ਨਹੀਂ ਨਹੀਂ ਮੈਂ ਉਹਦੀ ਨਿੰਦਾ ਕਰਦਾ, ਬਹੁਤ ਸਖਤ ਨਿੰਦਾ ਕਰਦੇ ਹਾਂ। ਕੋਈ ਵੀ ਬੰਦਾ ਟੂਰਿਸਟ ਜਿਹੜਾ ਡਲਹੌਜੀ ਹੈ, ਉਹ ਤਾਂ ਸਮਝ ਲਓ ਕਿ ਪੰਜਾਬੀ ਸਾਰੇ ਜਾਂਦੇ ਉੱਥੇ, ਇਹ ਤਾਂ ਵਿਚਾਰੇ ਬਾਹਰੋਂ ਆਏ ਸੀਗੇ। ਉਹਦੇ ਜਿਹੜਾ ਮੁੰਡਾ ਨੌਜਵਾਨ N R I ਪੱਚੀ ਸਾਲ ਤੋਂ ਸਪੇਨ 'ਚ ਰਹਿੰਦਾ, ਉਹਦੀ ਵਾਈਫ ਗੋਰੀ ਦੇ ਨਾਲ ਉਹਨੇ ਮੈਰਿਜ ਕੀਤੀ ਹੈ। ਉਹ ਜੋ ਮੈਂ ਉਹਨਾਂ ਦਾ ਬਿਆਨ ਸੁਣਿਆ, ਜੋ ਮੈਂ ਉੱਥੋਂ ਵੀ ਪਤਾ ਕੀਤਾ ਕਿ ਇੱਕ ਗੱਡੀ ਪਾਰਕ ਕਰਨ ਤੋਂ ਉਹਨਾਂ ਦਾ ਝਗੜਾ ਹੋ ਗਿਆ ਆਪਸ 'ਚ ਖਜਾਰ ਦੇ ਵਿੱਚ, ਉੱਥੇ ਬੜਾ ਰਸ਼ ਹੁੰਦਾ, ਉੱਥੇ ਉਹਨਾਂ ਦਾ ਝਗੜਾ ਹੋਇਆ, ਉਹਨਾਂ ਨੂੰ ਫਿਰ ਉਹ ਭੀੜ ਨੇ ਮਾਰਿਆ ਕੁੱਟਿਆ। ਇਹ ਮਾੜ- ਮਾੜੀ ਗੱਲ ਕੀਤੀ ਹੈ, ਮੈਂ ਇਹਦੀ ਨਿੰਦਾ ਕਰਦਾ। ਉਹ ਮੈਂ ਹੁਣੇ ਜੇ ਮਿਲ ਗਏ ਤੇ ਮੈਂ ਕੋਸ਼ਿਸ਼ ਕਰਦਾ ਕਿ ਉਹਦੀ ਐਫ ਆਈ ਆਰ ਅੰਮ੍ਰਿਤਸਰ ਦੇ ਵਿੱਚ ਦਰਜ ਕਰਾਈ ਜਾਵੇ। ਨਹੀਂ ਨਹੀਂ ਗਲਤ ਵੇਖੋ, ਮਾਰਕੁੱਟ ਤੇ ਕਿਤੇ ਵੀ ਹੁੰਦੀ ਆ ਤਾਂ ਉਹ ਗਲਤ ਹੈ। ਦੇਸ਼ ਦੇ ਕਿਸੇ ਵੀ ਹਿੱਸੇ ਦੇ ਵਿੱਚ ਜੇ ਕਿਸੇ ਸੈਲਾਨੀ ਦੇ ਉੱਤੇ ਅਟੈਕ ਹੁੰਦਾ, ਕੋਈ ਇੱਦਾਂ ਦੀ ਕਾਰਵਾਈ ਹੁੰਦੀ ਹੈ ਤਾਂ ਉਹ ਗਲਤ ਆ, ਉਹਦੀ ਨਿੰਦਾ ਕਰਨੀ ਚਾਹੀਦੀ ਹੈ। ਔਰ ਹਿਮਾਚਲ ਦੇ ਵਿੱਚ ਤੇ ਮੈਂ ਸਮਝਦਾ ਕਿ ਜਿਹੜੇ ਉੱਥੋਂ ਦੇ ਡੀ ਜੀ ਪੀ ਸਾਹਿਬ ਨੇ ਜਾਂ ਚੀਫ ਮਿਨਿਸਟਰ ਸਾਹਿਬ ਨੇ, ਉਹਨਾਂ ਨੂੰ ਬੜਾ ਸਖਤੀ ਨਾਲ ਖਿਆਲ ਰੱਖਣਾ ਚਾਹੀਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਾਰੇ ਹੀ ਭਾਰਤ ਦੇ ਵਿੱਚੋਂ ਮਤਲਬ ਲੋਕ ਉੱਥੇ, ਕਿਉਂਕਿ ਠੰਡ ਹੁੰਦੀ ਹੈ ਤੇ ਸਾਰੇ ਲੋਕ ਉੱਥੇ ਆਉਂਦੇ ਆ, ਬਹੁਤ ਰਸ਼ ਹੁੰਦਾ, ਤੇ ਜਿੰਨੇ ਵੀ ਲੋਕ ਜਾਂਦੇ, ਚਾਹੇ ਪੰਜਾਬੀ ਹੈ ਚਾਹੇ ਕੋਈ ਹੋਰ ਆਉਂਦਾ, ਤਾਂ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਉੱਥੋਂ ਦੀ ਗੌਰਮੈਂਟ ਦੀ ਡਿਊਟੀ ਹੈ, ਕਿਉਂਕਿ ਕਰੋੜਾਂ ਰੁਪਈਆ, ਅਰਬਾਂ ਰੁਪਈਆ ਜਿਹੜਾ ਇਹਨਾਂ ਦਿਨਾਂ 'ਚ ਉੱਥੇ ਖਰਚ ਹੁੰਦਾ ਹੋਟਲਾਂ 'ਤੇ, ਏਡੇ ਏਡੇ ਮਹਿੰਗੇ ਹੋਟਲ ਨੇ, ਰੋਟੀ, ਫੂਡ, ਕਈ ਕੁਝ। ਤੋ ਜਿਹੜਾ ਸੈਲਾਨੀ ਆਉਂਦਾ ਉਹਦੀ ਉਹਦੀ ਸੁਰੱਖਿਆ ਕਰਨੀ ਉੱਥੋਂ ਦੀ ਸਰਕਾਰ ਦੀ ਡਿਊਟੀ ਹੈ, ਕਰਨੀ ਚਾਹੀਦੀ ਹੈ। ਔਰ ਮੈਂ ਇਸ ਘਟਨਾ ਦੀ ਪੁਰਜ਼ੋਰ ਨਿੰਦਾ ਕਰਦਾ ਔਰ ਮੈਂ ਇਸ ਐਨ ਆਰ I ਜੋੜੇ ਦੇ ਨਾਲ ਹਾਂ। ਔਰ ਜੇ ਉਹ ਚਾਹੁਣਗੇ ਤੇ ਉਹਨਾਂ ਲਈ, ਮੈਂ ਤਾਂ ਚੱਲਿਆ ਹੀ ਤੋਂ ਪਤਾ ਲੱਗਾ ਹਸਪਤਾਲ ਤੋਂ ਚਲੇ ਗਏ, ਤੇ ਜੇ ਉਹ ਚਾਹੁਣਗੇ ਤਾਂ ਆਪਾਂ ਉਹਨਾਂ ਦਾ ਇੱਥੇ ਪਰਚਾ ਵੀ ਜਿਹੜਾ ਉਹ ਦਰਜ ਕਰਾਂਗੇ। ਨਹੀਂ, ਮੈਨੂੰ ਇਹਦੇ ਬਾਰੇ ਪਤਾ, ਮੈਂ ਮੈਂ ਨਹੀਂ ਇਹਦੇ ਬਾਰੇ ਜਾਣਦਾ, ਨਾ ਉਹਨਾਂ ਨੇ ਇਹ ਗੱਲ ਕਹੀ ਹੈ, ਨਾ ਮੈਨੂੰ ਨਹੀਂ ਇਹਦੇ ਬਾਰੇ ਪਤਾ।